ਲੋਕ ਹਿੱਤ ਲੋਕਾਂ ਦੀ ਆਵਾਜ਼ ਤੁਸੀਂ ਖੁਸ਼ ਹੋ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ ਤੁਸੀਂ ਉਸ ਤੋਂ ਸਹਿਮਤ ਹੋ ਕਿੰਨਾ ਫੈਸਲਾ ਹੈ ਕਿੰਨੇ ਸਾਲ ਦੀ ਸਜ਼ਾ ਸਾਰੀ ਬਾਰੇ ਦੱਸੋ ਮੈਕਸਿਮਮ ਕੇਸ ਤੇ 4 ਸਾਲ ਕੀਤੀ ਹੈ ਕੁਝ ਜਿਹਾ 1 ਸਾਲ ਕੁਝ 2 ਸਾਲ ਪਰ ਜਿਹੜਾ ਐਸਸੀਐਸਟੀ ਐਕਟ ਦੇ ਅਚ 4 ਸਾਲ ਸਜ਼ਾ ਕੀਤੀ ਕਿੰਨੇ ਦੋਸ਼ੀਆਂ ਸਵੇਦ ਹੋਈਆਂ ਕਿੰਨੇ ਦੋਸ਼ੀਆਂ ਨੂੰ ਸਜ਼ਾ ਹੋਈ ਹੈ ਜੇ ਇਹ ਇੱਕ ਦਾ ਜਿਹੜਾ ਸ਼ਾਸ਼ੀ ਸੀ ਦੋਸ਼ੀ ਉਹਨੂੰ ਤੇ ਅੜਜਲ ਚ ਅੱਜ ਪੇਸ਼ ਨਹੀਂ ਕੀਤਾ ਗਿਆ ਉਹਦੀ 16 ਤਰੀਕ ਲਈ ਰੱਖੀ ਆ ਬਾਕੀ ਸਾਰੇ ਦੋਸ਼ੀਆਂ ਨੂੰ ਵਕ ਵਕ ਤਰ੍ਹਾਂ ਮਤਾਂ ਤੇ ਸਜ਼ਾ ਕਰ ਤੇ ਮਨਜਿੰਦਰ ਸਿੰਘ ਲਾਲਪ੍ਰਣਾ ਅੱਖੇ ਲੈ ਕੇ ਜਾਇਆ ਜਾ ਰਹੇ ਆ ਬਹੁਤ ਪਤਾ ਨਹੀਂ ਇਹ ਬਰਾਂਟ ਉਹਨਾਂ ਦੇ ਜਿੱਥੇ ਵੀ ਮਾਰਤ ਬਣਾਏਗੀ ਠੀਕ ਆ ਜੀ ਇਹ ਉਹਨਾਂ ਤੇ ਸੋਨੂੰ ਓਏ बारह साल का इंतजार करना लंबा इंतजार लंबा इंतजार करना पे What the hell? ਇਸ ਲਾ ਕੇ ਜੂਰ ਅਜੇ ਮਿਲਦਾ ਨਹੀਂ ਕੋਈ ਸੱਚੀ ਗੱਲ ਕਿਉਂਕਿ ਇਹਨਾਂ ਦੇ ਸਮਰਥਕ ਬਹੁਤ ਆਏ ਪਏ ਆ ਇੱਥੇ ਜਨਕਿ ਜਿਹੜਾ ਸਾਡਾ ਬਰੋਧ ਕਰਨ ਲਈ ਆਏ ਪਏ ਆ ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਇਹਹੀ ਜਿਹੜਾ ਆ ਉਹ ਬਿਲਕੁਲ ਜਨਕਿ ਗਲਤ ਕਰ ਰਹੇ ਆ ਕਿਉਂਕਿ ਜਿੰਨੇ ਵੀ ਸਰਕਾਰ ਹੈਗੀ ਹੈ ਪ੍ਰੈਸ਼ਰਾਈਜ਼ ਕਰਦੀ ਹੁੰਦੀ ਹੈ ਮਿਸ਼ਾ ਅਸੀਂ ਭਾਈਚਾਰੇ ਨੂੰ ਗਰੀਬ ਪਰਵਾਰਾਂ ਨੂੰ ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ ਸੋ ਅਸੀਂ ਹਮੇਸ਼ਾ ਜਿਹੜਾ ਆ ਮਾਂਜੂ ਕੋਰਟ ਤੇ ਬਾਬਾ ਸਾਹਿਬ ਬੀਟ ਕਰਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖੇ ਤੇ ਅੱਜ ਜਿਹੜਾ ਆ ਮਾਂਜੂ ਕੋਰਟ ਨੇ ਤੇ ਬਾਬਾ ਸਾਹਿਬ ਬੀਟ ਕਰਦੇ ਕਾਨੂੰਨ ਨੇ ਜਿਹੜਾ ਆ ਤੋ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਹੈ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਜਿਨ੍ਹਾਂ ਨੇ ਸਾਡੇ ਤੇ ਕਿਰਪਾ ਲਈ ਇਹਲਾ ਹੱਥੀ ਥੋੜੇ ਫੋਨ ਸਾਹਿਬ ਆਜੋ ਚਲੋ ਯਾਰ ਐਕਟਿਵ ਐਕਟਿਵ ਇਹ ਭਾਵਕ ਬੋਲ